ਤਾਂ ਇੱਥੇ ਜਿਹੜੇ ਸੇਵਾਦਾਰ ਨੇ, ਜਿਹੜੀ ਆਪਣੀ ਲਗਾਤਾਰ ਡਿਊਟੀ ਜਿਹੜੀ ਦਿਨ ਰਾਤ ਕਰ ਰਹੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਵ ਜਿਹੜੇ ਨੇ ਆਏ ਨੇ, ਉਸ ਦੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ। ਤਾਂ ਮੇਰੇ ਨਾਲ ਜੋ ਬਗਲਾਮੁਖੀ ਧਾਮ ਦੇ ਜੋ ਸੇਵਾਦਾਰ ਨੇ, ਸਾਰੇ ਹੀ ਸੇਵਾਦਾਰ ਇੱਥੇ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਵ ਨਜ਼ਰ ਆਏ ਨੇ। ਸਰ, ਦੋ ਸੌ ਪੱਚੀ ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ ਵਾ, ਹਰ ਸਾਲ ਅਖੰਡ ਮਹਾਯੱਗ ਹੁੰਦਾ ਵਾ, ਤੁਸੀਂ ਵੀ ਲਗਾਤਾਰ ਇੱਥੇ ਸੇਵਾ ਕਰਦੇ ਹੋ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਵ ਜਿਹੜੇ ਨੇ ਨਜ਼ਰ ਆਏ ਨੇ?
ਮੈਨੂੰ ਸੱਤ ਸਾਲ ਹੋ ਗਏ ਇੱਥੇ ਸੇਵਾ ਕਰਦੇ ਨੂੰ ਤੇ ਮਾਂ ਬਗਲਾਮੁਖੀ ਧਾਮ 'ਚ ਜਿਹੜਾ ਵੀ ਮਹਾਯੱਗ ਹੋ ਰਿਹਾ ਦੋ ਸੌ ਪੱਚੀ ਘੰਟੇ ਦਾ, ਉਹਦੇ ਵਿੱਚ ਜਿੰਨੀ ਵੀ ਸੰਗਤ ਆ ਰਹੀ ਹੈ ਉਹਨਾਂ ਦਾ ਵਿੱਚ ਪੋਜ਼ਿਟਿਵਿਟੀ ਇੰਨੀ ਕੁ ਹੈ ਵੀ ਉਹਨਾਂ ਦਾ ਵਿੱਚ ਜਿਹੜਾ ਉਤਸ਼ਾਹ ਹੈ ਉਹ ਬਹੁਤ ਜ਼ਿਆਦਾ। ਮੇਰੇ 'ਚ ਕੀ ਤਬਦੀਲੀ ਆਈ ਹੈ, ਮੈਂ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਜੁੜਿਆ ਇਸ ਧਾਮ ਨਾਲ। ਉਦੋਂ ਬਹੱਤਰ ਘੰਟੇ ਇੱਕ ਸੌ ਅੱਠ ਘੰਟੇ ਦਾ ਯੱਗ ਹੋਇਆ ਸੀਗਾ, ਉਦੋਂ ਮਤਲਬ ਮੈਂ ਜੁੜਿਆ ਸੀਗਾ ਤਾਂ ਉਦੋਂ ਸੰਗਤ ਬਹੁਤ ਥੋੜ੍ਹੀ ਆਉਂਦੀ ਸੀ। ਜਿੱਦਾਂ ਜਿੱਦਾਂ ਇਹ ਪੈਸੇ ਜਿਹੜਾ ਸਾਲਾਂ ਦਾ ਪੈਸੇਜ ਹੋਇਆ ਤਾਂ ਯੱਗ ਦਾ, ਹਰ ਇੱਥੇ ਸੰਗਤ ਵੀ ਵਧੀ ਹੈ। ਉਹਦਾ ਕਾਰਨ, ਵਧਣ ਦਾ ਕਾਰਨ ਇਹੀ ਹੈ ਵੀ ਇੱਥੇ ਜਿਹੜਾ ਵੀ ਬੰਦਾ ਆਪਣੀ ਕੋਈ ਕਾਮਨਾ ਵਿਸ਼ ਲੈ ਕੇ ਆਉਂਦਾ, ਉਹ ਮਹਾਮਾਈ ਮਾਂ ਬਗਲਾਮੁਖੀ ਮਾਤਾ ਆਪਣੇ ਆਸ਼ੀਰਵਾਦ ਨਾਲ ਉਹਦਾ ਪੂਰਨ ਕਰਦੀ ਆ। ਇੱਥੇ ਕੋਈ ਵੀ ਬੰਦਾ ਇੰਨੇ ਸਾਲਾਂ 'ਚ ਜਿਹੜਾ ਆਇਆ ਹੋਵੇਗਾ ਉਹ ਨਿਰਾਸ਼ ਹੋ ਕੇ ਨਹੀਂ ਗਿਆ ਹੋਵੇਗਾ, ਮਾਂ ਨੇ ਉਹਦੀ ਝੋਲੀ ਭਰੀ ਹੈ। ਮੈਂ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਜਦ ਤੱਕ ਇੱਥੇ ਜੁੜਿਆ, ਮੇਰੇ 'ਚ ਤਬਦੀਲੀ ਕੀ ਆਈ ਹੈ ਵੀ ਮੈਂ ਪੋਜ਼ਿਟਿਵ ਮੇਰੀ ਸੋਚ ਹੋਈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਪਰਿਵਾਰ 'ਚ ਸੁੱਖ ਸ਼ਾਂਤੀ ਹੈ, ਬੱਚੇ ਅੱਛੀ ਪੜ੍ਹਾਈ ਕਰ ਗਏ, ਮਤਲਬ ਹਰ ਤਰ੍ਹਾਂ ਦੀ ਪੋਜ਼ਿਟਿਵਿਟੀ ਮਾਂ ਨੇ ਆਪਣਾ ਆਸ਼ੀਰਵਾਦ ਦੇ ਕੇ ਰੱਖਿਆ ਹੋਇਆ। ਤੇ ਮੈਂ ਇਹ ਗਰੰਟੀ ਨਾਲ ਕਹਿ ਸਕਦਾ ਵੀ ਅੱਜ ਇਸ ਵੇਲੇ ਵੀ ਅੱਜ ਸੱਤਵੇਂ ਦਿਨ 'ਚ ਹੀ ਯੱਗ ਪ੍ਰਵੇਸ਼ ਕਰ ਗਿਆ ਤੇ ਸੱਤਵਾਂ ਦਿਨ ਖਤਮ ਹੋਣ ਵਾਲਾ ਤੇ ਤਿੰਨ ਦਿਨ ਰਹਿ ਗਏ ਬਾਕੀ ਦੇ, ਅੱਠ ਤਰੀਕ ਨੂੰ ਇਹ ਸਮਾਪਨ ਹੋਏਗਾ। ਜਿਹੜੇ ਤਿੰਨ ਇਸ ਵੇਲੇ ਵੀ ਜੇ ਦੇਖਾਂਗੇ ਤਾਂ ਅੱਜ ਇਸ ਵੇਲੇ ਲੱਖਾਂ ਬੰਦੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਨਾਰੀਅਲ ਲੱਗ ਰਹੇ ਨੇ, ਮਾਂ ਨੂੰ ਪ੍ਰਾਰਥਨਾ ਲੱਗ ਰਹੀਆਂ ਨੇ ਤੇ ਉਹ ਐਪਲੀਕੇਸ਼ਨਾਂ ਜਿਹੜੀਆਂ ਮਾਂ ਨੂੰ ਲੱਗ ਰਹੀਆਂ ਨੇ ਉਹ ਪੂਰੀਆਂ ਹੋ ਰਹੀਆਂ ਨੇ, ਤਦ ਹੀ ਇੰਨੀ ਸੰਗਤ ਵੱਧ ਰਹੀ ਹੈ। ਔਰ ਮੈਂ ਜਿਹੜੇ ਸਾਧਕ ਹਾਲੇ ਤੱਕ ਨਹੀਂ ਆ ਸਕੇ ਜਾਂ ਜਿਨ੍ਹਾਂ ਨੇ ਨਹੀਂ ਆ ਕੇ ਇੱਥੇ ਆਪਣੀ ਅਰਜ਼ੀ ਲਾਈ, ਉਹ ਆਉਣ, ਆਹੂਤੀ ਪਾਉਣ, ਮਾਂ ਨੂੰ ਅਰਜ਼ੀ ਲਾਉਣ ਤੇ ਉਹਨਾਂ ਘਰ ਸੁੱਖ ਸਮਰਿੱਧੀ ਔਰ ਹਰ ਤਰ੍ਹਾਂ ਦੀ ਖੁਸ਼ੀਆਂ ਆਉਣਗੀਆਂ।
ਸਰ, ਤੁਹਾਡੀ ਜ਼ਿੰਦਗੀ 'ਚ ਕਿਸ ਤਰ੍ਹਾਂ ਦੇ ਬਦਲਾਵ ਨਜ਼ਰ ਆਏ ਨੇ? ਤੁਸੀਂ ਕਦੋਂ ਤੋਂ ਇਸ ਧਾਮ ਦੇ ਨਾਲ ਜੁੜੇ ਹੋਏ ਹੋ, ਕਿਸ ਤਰ੍ਹਾਂ ਸੇਵਾ ਤੁਸੀਂ ਨਿਭਾ ਰਹੇ ਸੀ?
ਹਾਂਜੀ ਹਾਂਜੀ ਮੇਰਾ ਨਾਮ ਅ, ਮੌਂਟੀ ਢਿੱਲੋਂ ਆ ਤੇ ਮੈਨੂੰ ਸੱਤ ਸਾਲ ਹੋ ਗਏ ਇੱਥੇ ਧਾਮ ਦੇ ਵਿੱਚ ਜੁੜੇ ਹੋਏ। ਮੈਂ ਇਸ ਵਾਰੀ ਮੇਰੇ ਨਾਲ ਬਹੁਤ ਵੱਡੀ ਇੱਕ ਅ, ਕਹਿ ਲਓ ਹੋ ਗਿਆ ਸੀ, ਮੈਡੀਕਲ ਇਸ਼ੂ ਹੋ ਗਿਆ ਸੀ ਮੈਨੂੰ। ਮੈਂ ਤੁਰ ਫਿਰ ਨਹੀਂ ਪਾ ਰਿਹਾ ਸੀ, ਬਾਹਾਂ ਰੁਕ ਗਈਆਂ ਸੀ, ਲੱਤਾਂ ਰੁਕ ਗਈਆਂ ਸੀ। ਦੋ ਦਿਨ ਪਹਿਲਾਂ, ਯੱਗ ਤੋਂ ਦੋ ਦਿਨ ਪਹਿਲਾਂ।
ਤੇ ਮੈਂ ਆਪ ਸੋਚ ਰਿਹਾ ਸੀ ਮੈਂ ਕਿੱਦਾਂ ਆਉਂਗਾ, ਮੈਂ ਕਿੱਦਾਂ ਸੇਵਾ ਕਰੂੰਗਾ। ਹਰੇਕ ਸਾਲ ਆਉਂਦਾ ਵਾਂ, ਇਸ ਵਾਰੀ ਨਹੀਂ ਆਇਆ ਤਾਂ ਫਿਰ ਪਿਛਲੇ ਵੀ ਕਹਿ ਲਓ ਵੀਕ ਹੋ ਜਾਂਦਾ ਹਨਾ। ਤੇ ਪਰ ਮਾਤਾ ਰਾਣੀ ਦੀ ਇੰਨੀ ਮਿਹਰ ਆ ਕਿ ਮੈਂ ਦਿਲੋਂ ਤੁਹਾਡੇ ਸਾਹਮਣੇ ਖੜਾ, ਮੈਂ ਬੈੱਡ ਤੋਂ ਇੱਕ ਉਂਗਲ ਵੀ ਨਹੀਂ ਚੱਕ ਸਕਦਾ ਸੀ ਤੇ ਅੱਜ ਮੈਂ ਆਪ ਇੱਥੇ ਸੇਵਾ ਕਰ ਰਿਹਾ ਤੇ ਮਹੰਤ ਜੀ ਦਾ ਆਸ਼ੀਰਵਾਦ ਆ ਤੇ ਮਾਤਾ ਰਾਣੀ ਦਾ।
ਲਗਾਤਾਰ ਸੱਤ ਸਾਲਾਂ ਤੋਂ ਸੇਵਾ ਕਰ ਰਹੇ ਹੋ, ਪਰ ਇਸ ਸਾਲ ਜਿਹੜੀ ਹੈ ਮੈਡੀਕਲ ਇਸ਼ੂ ਆ ਗਿਆ, ਤਾਂ ਜਦੋਂ ਜੱਗ ਸ਼ੁਰੂ ਹੋਇਆ ਤਾਂ ਆਪਣੇ ਆਪ ਜਿਹੜੀ ਹੈ ਸੇਵਾ ਫਿਰ ਨਿਭਾਉਣੀ ਸ਼ੁਰੂ ਕਰ ਦਿੱਤੀ।
ਹਾਂਜੀ ਹਾਂਜੀ ਮਾਤਾ ਰਾਣੀ ਨੇ ਸੇਵਾ ਲੈਣੀ ਸੀ। ਤੇ ਪਹਿਲਾਂ ਵੀ ਇੱਕ ਮੈਡੀਕਲ ਇਸ਼ੂ ਮੈਨੂੰ ਹੋਇਆ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਤੇ ਉਦੋਂ ਵੀ ਡਾਕਟਰਸ ਨੇ ਕਹਿਤਾ ਸੀ ਵੀ ਇਹਦਾ ਕੋਈ ਹੱਲ ਨਹੀਂ, ਤੇ ਮਾਤਾ ਨੇ ਠੀਕ ਕਰਤਾ ਸੀ। ਈਵਨ ਮੈਂ ਬਹੁਤ ਲੋਕਾਂ ਨੂੰ ਇੱਥੋਂ, ਬਹੁਤ ਜ਼ਿਆਦਾ ਲੋਕਾਂ ਨੂੰ ਦੇਖਿਆ ਵਾ ਜਿਹੜੇ ਭਾਵਨਾ, ਸੱਚੀ ਭਾਵਨਾ ਨਾਲ ਆਉਂਦੇ ਆ, ਉਹਨਾਂ ਦੀਆਂ ਵਿਸ਼ਿਜ਼ ਪੂਰੀਆਂ ਹੁੰਦੀਆਂ। ਉਹ ਚਾਹੇ ਕੋਰਟ ਕਚਹਿਰੀ ਦਾ ਕੋਈ ਕੰਮ ਹੋਵੇ, ਚਾਹੇ ਮਹਾਮਾਈ ਦੇ ਨਾਲ ਵੈਸੇ ਜੁੜਨ ਪ੍ਰੇਮ ਪਿਆਰ ਦੇ ਨਾਲ, ਤੇ ਜਾਂ ਫਿਰ ਕੋਈ ਹੈਲਥ ਇਸ਼ੂ ਹੋਵੇ, ਸਾਰਿਆਂ ਦੇ ਠੀਕ ਹੁੰਦਾ ਵਾ। ਜਿਹੜਾ ਸੱਚੇ ਦਿਲੋਂ ਆਊਗਾ ਉਹ ਜ਼ਰੂਰ ਇੱਥੋਂ ਝੋਲੀਆਂ ਭਰ ਕੇ ਜਾਊਗਾ।
ਕਿਸ ਤਰ੍ਹਾਂ ਚਮਤਕਾਰ ਤੁਸੀਂ ਹੁੰਦੇ ਦੇਖੇ ਨੇ ਇਸ ਧਾਮ ਦੇ?
ਮੈਂ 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 ਤਾਂ ਜੀ ਬਹੁਤ ਜ਼ਿਆਦਾ ਦੇਖੇ ਨੇ। ਤੇ ਸੇਵਾ ਉਹੀ ਬੰਦਾ ਕਰ ਸਕਦਾ ਜਿਹਦੇ ਮਨ ਦੇ ਵਿੱਚ ਭਾਵਨਾ ਹੈ, ਤੇ ਭਾਵਨਾ ਤਾਂ ਹੀ ਆ ਕਿ ਅਸੀਂ ਦੇਖ ਹੀ ਬਹੁਤ ਕੁਝ ਚੁੱਕੇ ਆ।
ਕਿੰਨਾ ਕੁ ਸਮਾਂ ਫਿਰ ਤੁਸੀਂ ਇੱਥੇ ਬਿਤਾਉਂਦੇ ਹੋ? ਕਿਉਂਕਿ ਇਹ ਦੋ ਸੌ ਪੱਚੀ ਘੰਟੇ ਦਾ ਅਖੰਡ ਮਾਹ ਹੈਗਾ, ਕਰੀਬ ਨੌ ਤੋਂ ਦਸ ਦਿਨ ਚੱਲਣਾ ਵਾ, ਤਾਂ ਤੁਸੀਂ ਡੇ ਨਾਈਟ ਤੇ ਫਿਰ ਇੱਥੇ ਸੇਵਾ ਨਿਭਾ ਰਹੇ ਹੋ ਤੁਸੀਂ?
ਨਹੀਂ, ਡੇ ਨਾਈਟ ਇਦਾਂ ਜੀ, ਸਾਰਿਆਂ ਦੀ ਅਲੱਗ-ਅਲੱਗ ਸੇਵਾ, ਜਿੱਦਾਂ ਪੰਜ ਸੱਤ ਘੰਟੇ ਦੀ ਕੋਈ ਸੇਵਾ ਲੈ ਰਿਹਾ, ਉਸ ਤੋਂ ਬਾਅਦ ਸ਼ਿਫਟ ਚੇਂਜ ਹੋ ਜਾਂਦੀ ਆ, ਇਦਾਂ ਚੱਲਦਾ ਰਹਿੰਦਾ। ਮੈਂ ਸੋਸ਼ਲ ਮੀਡੀਆ 'ਚ ਹਾਂ, ਤਾਂ ਸੋਸ਼ਲ ਮੀਡੀਆ ਦਾ ਕੰਮ ਫਿਰ ਰਾਤ ਨੂੰ ਘੱਟ ਹੁੰਦਾ ਵਾ, ਤਾਂ ਫਿਰ ਅਸੀਂ ਚਲੇ ਜਾਂਦੇ ਆ, ਤੇ ਜਿਹੜੇ ਮੇਨ ਮੇਨ ਬੰਦੇ ਨੇ ਉਹ ਰਹਿ ਜਾਂਦੇ ਆ।
ਸਰ, ਤੁਸੀਂ ਕਿਸ ਤਰ੍ਹਾਂ ਦੇ ਚਮਤਕਾਰ ਦੇਖੇ ਨੇ, ਤੁਹਾਡੀ ਜ਼ਿੰਦਗੀ 'ਚ ਕਿਸ ਤਰ੍ਹਾਂ ਬਦਲਾਅ ਨੇ?
ਚਮਤਕਾਰ ਤਾਂ ਜੀ ਇੰਨੇ ਹੈ ਕਿ ਬਿਆਨ ਹੀ ਨਹੀਂ ਹੋ ਸਕਦੇ। ਮੈਂ ਐਡਵੋਕੇਟ ਹਾਂ, ਪਿਛਲੇ ਪੱਚੀ ਸਾਲਾਂ ਤੋਂ ਜ਼ਿਲ੍ਹਾ ਕਚਹਿਰੀ 'ਚ ਬਤੌਰ ਐਡਵੋਕੇਟ ਪ੍ਰੈਕਟਿਸ ਕਰ ਰਿਹਾ ਤੇ ਇਸ ਸਾਲ ਮੈਨੂੰ ਛਤਵਾਲ ਭਾਜੀ ਨੇ ਕਿਹਾ, ਇਕਬਾਲ ਜੀ, ਅਸੀਂ ਮਹਾਮਾਈ ਦਾ ਅ, ਦੋ ਸੌ ਪੱਚੀ ਘੰਟੇ ਦਾ ਯੱਗ ਕਰ ਰਹੇ ਹਾਂ ਤੇ ਤੁਸੀਂ ਐਤਕੀ ਸੇਵਾ ਕਰਨੀ ਹੈ। ਮੈਂ ਕਿਹਾ ਜੀ ਸੱਤ ਬਚਨ ਜੀ। ਤੇ ਮੈਂ ਜਦੋਂ ਇੱਥੇ ਆ ਕੇ ਦੇਖਿਆ, ਮੈਂ ਤੀਹ ਜਨਵਰੀ ਨੂੰ ਜਿਸ ਦਿਨ ਇਹ ਯੱਗ ਸਟਾਰਟ ਹੋਇਆ ਸੀ ਉਸੇ ਦਿਨ ਮੈਂ ਆ ਗਿਆ ਸੀ ਤੇ ਇਹ ਅੱਜ ਮਹਾਯੱਗ ਸੱਤਵੇਂ ਦਿਨ ਚ ਪ੍ਰਵੇਸ਼ ਕਰ ਗਿਆ ਹੈ। ਔਰ ਮਹਾਮਾਈ ਦੀ ਇੰਨੀ ਕਿਰਪਾ ਹੈ, ਮੈਂ ਮਹਾਮਾਈ ਦਾ ਰਿਣੀ ਹੈ ਕਿ ਮਹਾਮਾਈ ਮੈਨੂੰ ਰੋਜ਼ ਬੁਲਾ ਲੈਂਦੀ ਹੈ ਔਰ ਮੈਂ ਬੜਾ ਰਿਣੀ ਹੈ ਮਹਾਮਾਈ ਦਾ ਕਿ ਅੱਜ ਲਗਾਤਾਰ ਹੈ ਤੇ ਮੈਂ ਸੱਤਵੇਂ ਦਿਨ ਇੱਥੇ ਮਹਾਮਾਈ ਦੇ ਚਰਨਾਂ 'ਚ ਖੜਾ। ਔਰ ਮੈਂ ਤੁਹਾਨੂੰ ਦੱਸਾਂ, ਇਹ ਮਾਤਾ ਬਗਲਾਮੁਖੀ ਇਹ ਦਸ ਬੁੱਧੀ ਦੇਵੀ ਹੈ ਤੇ ਜਿਹਵਾ ਦੀ ਜਿ- ਦੇਵੀ ਹੈ ਦੇਵੀ ਹੈ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਇਹ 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 ਨਿਆਂ ਮੂਰਤੀ ਹੈ, ਇਹ ਨਿਆਂ ਕਰਨ ਵਾਲੀ ਦੇਵੀ ਹੈ। ਔਰ ਇੱਥੇ ਹਜ਼ਾਰਾਂ ਲੋਕ, ਲੱਖਾਂ ਲੋਕ ਆ ਰਹੇ ਹੈ ਜਿਨ੍ਹਾਂ ਨੂੰ ਨਿਆਂ ਨਹੀਂ ਮਿਲ ਰਿਹਾ, ਜਿਨ੍ਹਾਂ ਦੀਆਂ ਸਮੱਸਿਆਵਾਂ ਨੇ। ਇਹ ਮਹਾਮਾਈ ਬਗੈਰ ਟਾਈਮ ਲਾਏ ਉਹਨਾਂ ਦੀਆਂ ਅਰਜ਼ੀਆਂ ਸੁਣ ਰਹੀ ਹੈ ਔਰ ਇਹ ਨਿਆਂ ਦੀ ਦੇਵੀ ਹੋਣ ਕਰਕੇ ਸਭ ਨੂੰ ਨਿਆਂ ਮਿਲ ਰਿਹਾ ਹੈ। ਔਰ ਜਿਹਵਾ ਦੀ ਦੇਵੀ ਹੈ, ਜਿਹਵਾ ਬਹੁਤ ਵੱਡੀ ਚੀਜ਼ ਹੈ। ਤੁਸੀਂ ਆਪਣੀ ਜਿਹਵਾ ਦੇ ਨਾਲ ਅ, ਸਭ ਕੁਝ ਜਿੱਤ ਸਕਦੇ ਆ ਆਪਦੇ ਪਿਆਰ ਨਾਲ, ਆਪਣੇ ਵਿਵਹਾਰ ਦੇ ਨਾਲ। ਔਰ ਇੱਥੇ ਸਭ ਤੋਂ ਅੱਛੀ ਗੱਲ ਕੀ ਹੈ ਜੋ ਮੈਂ ਹੁਣ ਤੱਕ ਦੇਖੀ ਹੈ, ਮੈਂ ਮੰਦਰ ਵੀ ਜਾਂਦਾ, ਗੁਰਦੁਆਰੇ ਵੀ ਜਾਂਦਾ, ਤਕਰੀਬਨ ਮੈਂ ਦੇਖਿਆ ਕਿ ਤਕਰੀਬਨ ਮੰਦਰ ਗੁਰਦੁਆਰੇ ਜਾਂ ਇਕੱਲੇ ਇਕੱਲੇ ਲੋਕ ਚਲੇ ਜਾਂਦੇ ਆ ਸੰਗ। ਇੱਥੇ ਜਿਹੜੀ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲੀ ਹੈ ਕਿ ਇੱਥੇ ਪਰਿਵਾਰ ਆਉਂਦੇ ਆ, ਸਾਰੇ ਪਰਿਵਾਰ ਆਉਂਦੇ ਆ, ਸਾਸੂ ਮਾਂ ਆਉਂਦੀ ਹੈ, ਉਹਨਾਂ ਦੀ ਨੂੰਹ ਆਉਂਦੀ ਹੈ, ਉਹਨਾਂ ਦਾ ਬੇਟਾ ਆਉਂਦਾ ਹੈ, ਉਹਨਾਂ ਦੇ ਬੱਚੇ ਆਉਂਦੇ ਆ। ਇਹ ਇੱਕ ਬੜੀ ਵੱਡੀ ਗੱਲ, ਬੜੀ ਵਿਲੱਖਣ ਗੱਲ ਹੈ। ਔਰ ਜੋ ਅੱਜ ਦੀ ਤਰੀਕ 'ਚ ਮੈਂ ਦੇਖਿਆ ਕਿ ਘਰਾਂ ਦੇ ਵਿੱਚ ਯੂਨਿਟੀ ਨਹੀਂ ਹੈ, ਹਰ ਬੰਦਾ ਇਕੱਲਾ ਇਕੱਲਾ ਤੁਰਿਆ ਫਿਰਦਾ। ਜਦੋਂ ਮੈਂ ਇੱਥੇ ਦੇਖਦਾ ਕਿ ਪਰਿਵਾਰਾਂ ਦੇ ਪਰਿਵਾਰ ਆਉਂਦੇ ਆ, ਇਹ ਇੱਕ ਬੜੀ ਵੱਡੀ ਗੱਲ ਹੈ ਔਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਿੱਥੇ ਅੱਜ ਪੋਜ਼ਿਟਿਵਿਟੀ ਪੋਜ਼ਿਟਿਵਿਟੀ ਘਰ ਦੇ ਵਿੱਚ ਏਕਤਾ ਦਾ ਪ੍ਰਤੀਕ ਹੈ।
ਪੋਜ਼ਿਟਿਵਿਟੀ ਮਿਲਦੀ ਹੈ ਇੱਥੇ ਬਹੁਤ।
ਸਾਰੇ ਜਣੇ ਇਕੱਠੇ ਹੋ ਕੇ ਆਉਂਦੇ ਆ, ਆਹੂਤੀ ਪਾਉਂਦੇ ਆ, ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਉਂਦੇ ਨੇ, ਲੰਗਰ ਛਕਦੇ ਨੇ, ਮਹਾਮਾਈ ਨੂੰ ਅਰਦਾਸਾਂ ਕਰਦੇ ਆ। ਤੇ ਮੇਰੀ ਸਾਰਿਆਂ ਅ, ਸਾਡੇ ਇੱਥੇ ਜਿਹੜੇ ਸੇਵਕ ਹੈ ਉਹਨਾਂ ਦੀ ਬੜੀ ਅਣਥੱਕ ਸੇਵਾ ਹੈ ਸਾਰੇ ਸੇਵਾਦਾਰਾਂ ਦੀ। ਔਰ ਮੈਂ ਇਹ ਗੱਲ ਪਰਿਵਾਰਾਂ ਨੇ ਸੇਵਾ ਲਈ ਹੋਈ ਹੈ ਔਰ ਇੱਕ ਪਰਿਵਾਰ ਦੇ ਵਿੱਚ ਤਿੰਨ ਤੋਂ ਚਾਰ ਬੰਦੇ ਆ, ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਪੈਂਤੀ ਛੱਤੀ ਸੌ ਸੇਵਕ ਇਸ ਵੇਲੇ ਹਾਜ਼ਰ ਨੇ, ਜਿਨ੍ਹਾਂ ਆਪਣੀਆਂ ਵੱਖਰੀਆਂ ਵੱਖਰੀਆਂ ਡਿਊਟੀਆਂ ਲਗਾ ਰਹੇ ਆ। ਕੋਈ ਜੋੜੇ ਘਰ 'ਚ ਬੈਠਾ ਹੈ, ਕੋਈ ਲੰਗਰ ਕਰ ਰਿਹਾ ਹੈ, ਕੋਈ ਕਿਸੇ ਦੀ ਕਿੱਦਾਂ ਡਿਊਟੀ ਹੈ। ਔਰ ਇੱਥੇ ਸਾਰੇ ਹੀ ਸੇਵਕ ਆਪਣੇ ਮਨ ਨਾਲ, ਆਪਣੇ ਦਿਲ ਨਾਲ, ਆਪਣੀ ਇੱਛਾ ਦੇ ਨਾਲ ਸੇਵਾ ਕਰ ਰਹੇ ਆ। ਇਹ ਇਹ ਜਿਹੜੇ ਵਲੰਟੀਅਰਸ ਹੈ, ਜਿਹੜੇ ਸੇਵਾਦਾਰ ਨੇ, ਇਹ ਇੱਕ ਮਹਾਮਾਈ ਦੀ ਬੜੀ ਵੱਡੀ ਕਿਰਪਾ ਹੈ। ਔਰ ਮੈਂ ਤੁਹਾਨੂੰ ਇਹ ਦੱਸਦਾ, ਇਹ ਬਗਲਾਮੁਖੀ ਧਾਮ ਹੈ, ਇਹ ਬਗਲਾਮੁਖੀ ਦਾ ਪਰਿਵਾਰ ਹੈ। ਤੇ ਮੈਂ ਬੇਨਤੀ ਕਰਦਾ ਮਾਤਾ ਰਾਣੀ ਦੇ ਚਰਨਾਂ 'ਚ, ਮੇਰਾ ਬਗਲਾਮੁਖੀ ਧਾਮ, ਮੇਰਾ ਪਰਿਵਾਰ ਜੀਂਦਾ ਵਸਦਾ ਰਹੇ। ਜੈ ਮਾਂ ਬਗਲਾ।
ਇਹ ਪੋਜ਼ਿਟਿਵਿਟੀ ਜਿਹੜੀ ਆ ਸੇਵਾਦਾਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਆ। ਸਰ, ਤੁਸੀਂ ਵੀ ਇੱਥੇ ਦਿਨ ਦਿਨ ਰਾਤ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਦੇ ਬਦਲਾਅ ਤੁਹਾਡੀ ਜ਼ਿੰਦਗੀ ਦੇ ਵਿੱਚ ਆਏ ਨੇ? ਕਿੰਨੀ ਕੁ ਸੰਗਤ ਜਿਹੜੀ ਇੱਥੇ ਦਿਖਦੀ ਹੈ ਕਿ ਇਹਨਾਂ ਦੇ ਨਾਲ ਚਮਤਕਾਰ ਹੋਏ ਨੇ?
ਜੈ ਮਾਂ ਬਗਲਾਮੁਖੀ। ਮੇਰਾ ਨਾਮ ਜਤਿਨ ਹੈ ਜੀ। ਮੈਂ ਅੱਜ ਤੋਂ ਛੇ ਸਾਲਾਂ ਤੋਂ ਆ ਰਿਹਾ। ਪਹਿਲਾਂ ਮੈਂ ਨਾਰੀਅਲ ਕੁੰਡ ਤੇ ਸੇਵਾ ਕੀਤੀ, ਫਿਰ ਮੈਂ ਹਵਨ ਕੁੰਡ 'ਚ ਇੱਥੇ ਅੰਦਰ ਕੀਤੀ। ਜਿੱਦਾਂ ਜਿੱਦਾਂ ਡਿਊਟੀ ਲੱਗਦੀ, ਉੱਦਾਂ ਆਪਾਂ ਕਰ ਲਈਦੀ ਆ। ਬਹੁਤ ਅੱਛਾ ਲੱਗਦਾ, ਕਦਮ ਟਿਕਦੇ ਹੀ ਨਹੀਂ। ਆਪਾਂ ਕਹੀਏ ਘਰ ਕਦਮ ਟਿਕਦੇ ਆ, ਸਿ- ਸਿੱਧਾ ਇੱਥੇ ਆਉਣ ਨੂੰ ਕਦਮ ਰੁਕਦੇ ਆ ਕੇ, ਹੋਰ ਕਿਤੇ ਕਦਮ ਨਹੀਂ ਰੁਕਦੇ। ਬੰਦਾ ਕਹਿੰਦਾ ਚਲੋ ਜੀ ਮਹਾਮਾਈ ਦੇ ਦਰ ਤੇ ਚੱਲੀਏ, ਦਸ ਦਿਨ ਯਾਗਾ ਸੇਵਾ ਕਰਨੀ ਹੈ ਜਿੰਨੀ ਹੋ ਸਕੇ, ਪਰ ਜਿੰਨੀ ਕੁ ਸੇਵਾ ਹੁੰਦੀ ਆ, ਆਪਾਂ ਉਨੀ ਕੁ ਕਰੀਦੀ ਹੈ ਜੀ। ਆਪਾਂ
ਬਦਲਾਅ ਕੋਈ ਜ਼ਿੰਦਗੀ 'ਚ ਕੋਈ ਐਸੀ ਕਹਾਣੀ ਜਿਹੜੀ ਤੁਹਾਡੇ ਨਾਲ
ਜੋ ਮਾਂ ਕੋ ਮੰਗਿਆ ਉਹ ਮਿਲਿਆ।
ਮਤਲਬ ਸਭ ਕੁਝ ਇੱਥੋਂ ਮਿਲਿਆ ਤੁਹਾਨੂੰ?
ਦੋ ਦੋ ਹਜ਼ਾਰ ਇੱਕੀ ਦੇ ਵਿੱਚ ਮੇਰੇ ਮੰਮਾ ਦੀ ਡੈਥ ਹੋ ਗਈ ਸੀ। ਮੈਂ ਵਾਈਫ ਅੱਛੀ ਮੰਗੀ, ਬਹੁਤ ਅੱਛੀ ਮਿਲੀ। ਮੈਂ ਮਹਾਮਾਈ ਕੋ ਦੋ ਸਾਲ ਪਹਿਲਾਂ ਬੇਟਾ ਮੰਗਿਆ ਸੀ, ਮੈਨੂੰ ਬੇਟਾ ਮਿਲਿਆ। ਜਿੱਦਾਂ ਮੈਂ ਮੰਗਿਆ ਉਹੀ ਮੈਨੂੰ ਮਿਲਿਆ। ਜੋ ਮਾਂ ਨੂੰ ਕਹੀਏ ਉਹੀ ਮਾਂ ਕੋ ਮਿਲਦਾ।
ਜਿੱਦਾਂ ਮਾਂ ਨੂੰ ਕਵਾਂ, ਮਹਾਮਾਈ ਉਦਾਂ ਹੀ ਕਰਦੀ ਆ। ਮੈਂ ਸਾਲ ਅੰਦਰ, ਮੈਨੂੰ ਮਹੰਤ ਜੀ ਨੇ ਕਿਹਾ ਸਾਲ ਅੰਦਰ ਸੇਵਾ ਕਰਨੀ, ਕੋਈ ਨਹੀਂ ਆਂਦਾ, ਆਪਾਂ ਅੰਦਰ ਸੇਵਾ ਕੀਤੀ, ਬਹੁਤ ਅੱਛਾ ਲੱਗਾ, ਬਹੁਤ ਫੀਲ ਹੋਇਆ। ਮਹਾਮਾਈ ਨੇ ਕਿਰਪਾ ਕੀਤੀ, ਮਹਾਮਾਈ ਨੇ।
ਇਹ ਲੱਗਦਾ ਸੇਵਾ ਦਾ ਫਲ ਜਿਹੜਾ ਵਾ ਮਿਲ ਰਿਹਾ ਵਾ।
ਸੇਵਾ ਦਾ ਫਲ ਮਿਲਦਾ। ਜੇ ਬੰਦਾ ਅੱਛੇ ਮਨ ਨਾਲ ਸੇਵਾ ਕਰੇ, ਸਭ ਕੁਝ ਮਿਲਦਾ। ਜੇ ਮਨੋਂ ਬੰਦਾ ਕਵੇ ਨਾ ਮਹਾਮਾਈ ਦੇ ਦਰ ਤੇ ਸੇਵਾ ਕਰਨੀ ਹੈ ਤੇ ਕਰਨੀ ਹੈ, ਕੋਈ ਮਾਈ ਦਾ ਲਾਲ ਨਹੀਂ ਰੋਕ ਸਕਦਾ। ਜੇ ਕਰਨੀ ਹੈ ਤੇ ਕਰਨੀ ਹੈ। ਮੇਰਾ
ਕਿਸ ਤਰ੍ਹਾਂ ਦੇ ਦੇ ਮੈਸੇਜ ਇੱਕ ਬਹੁਤ ਵਧੀਆ ਹੈਗਾ ਕਿ ਸੇਵਾ ਦਾ ਫਲ ਜਿਹੜਾ ਵਾ ਮਿਲਦਾ ਵਾ, ਸਮਾਂ ਥੋੜਾ ਲੇਟ ਲੱਗ ਜਾਂਦਾ ਜੀ।
ਨਹੀਂ ਜੀ ਨਹੀਂ, ਸਮਾਂ ਤਾਂ ਉਦੋਂ ਲੇਟ ਲੱਗਦਾ ਜਦੋਂ ਅਸੀਂ ਮਨ ਨਾਲ ਨਾ ਕਰੀਏ। ਤੁਸੀਂ ਮਨ ਨਾਲ ਸੇਵਾ ਕਰੋ ਤੇ ਨਾਲ ਦੀ ਨਾਲ ਤੁਹਾਡੀ ਸੇਵਾ ਪ੍ਰਵਾਨ ਹੁੰਦੀ ਹੈ। ਔਰ ਮਾਤਾ ਬਗਲਾਮੁਖੀ ਦੇ ਧਾਮ ਤੇ ਆ ਕੇ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਹੈ, ਮੈਨੂੰ ਮੈਨੂੰ ਤਾਂ ਲੱਗਦਾ ਹੀ ਨਹੀਂ ਹੈ ਕਿ ਕਿਸੇ ਦੀ ਸੇਵਾ ਵਿਅਰਥ ਜਾਂਦੀ ਹੈ। ਅਗਰ ਕਿਸੇ ਦੀ ਸੇਵਾ ਵਿਅਰਥ ਜਾਏ, ਕਿਸੇ ਦੀ ਮਹਾਮਾਈ ਗੱਲ ਨਾ ਪੂਰੀ ਕਰੇ ਤਾਂ ਕੋਈ ਆਵੇ ਨਾ। ਤੁਸੀਂ ਦੇਖੋ ਲੱਖਾਂ ਲੋਕ ਨੇ, ਹਰ ਪਾਸੇ ਦੇਖੋ ਸੰਗਤ ਹੀ ਸੰਗਤ ਹੈ, ਸੰਗਤ ਹੀ ਸੰਗਤ ਹੈ। ਤੇ ਇਸ ਕਰਕੇ ਮਹਾ ਮਹਾਰਾਣੀ ਬਹੁਤ ਦਿਆਲੂ ਹੈ। ਮਾਂ ਨੇ ਇਹ ਜੀ ਮਿਹਰ ਕੀਤੀ ਹੈ, ਇਹ ਜੇ ਜੰਗਲ 'ਚ ਮੰਗਲ ਲਾਏ ਹੈ। ਜੈ ਮਾਂ ਬਗਲਾਮੁਖੀ ਦੀ ਜੈ।
ਜੈ ਮਾਂ।
ਤਾਂ ਇਹ ਸੇਵਾਦਾਰਾਂ ਦੀ ਕਹਾਣੀ ਜਿਹੜੀ ਤੁਹਾਨੂੰ ਦੱਸੀ ਹੈ ਕਿ ਜਿਹੜੇ ਇੱਥੇ ਦਿਨ ਰਾਤ ਸੇਵਾ ਕਰਦੇ ਨੇ, ਹਰ ਸਾਲ ਜੱਗ ਹੁੰਦਾ ਵਾ ਤੇ ਜੱਗ ਦੇ ਵਿੱਚ ਆਪਣੀ ਆਪਣੀ ਡਿਊਟੀਆਂ ਜਿਹੜੀਆਂ ਨਿਭਾਉਂਦੇ ਨੇ, ਤਾਂ ਕਹਿ ਰਹੇ ਨੇ ਕਿ ਇੱਥੇ ਸੇਵਾ ਕਰਨ ਦਾ ਜਿਹੜਾ ਫਲ ਉਹਨਾਂ ਨੂੰ ਮਿਲਦਾ ਵਾ। ਤਾਂ ਬਾਕੀ ਲੋਕਾਂ ਨੂੰ ਵੀ ਇਹ ਮੈਸੇਜ ਦਿੰਦੇ ਨੇ ਕਿ ਜਿੱਥੇ ਵੀ ਕੋਈ ਸੇਵਾ ਚੱਲੇ ਤਾਂ ਉੱਥੇ ਸੇਵਾ ਜਿਹੜੀ ਆ ਮਨ ਦੇ ਨਾਲ ਕਰੋ, ਤੁਹਾਨੂੰ ਇਸ ਦਾ ਫਲ ਜਿਹੜਾ ਵਾ ਜ਼ਰੂਰ ਮਿਲੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.